Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜੇ ਨੇ ਜੋ ਆ ਗਏ ਨੇ। ਨਤੀਜਿਆਂ ਦੇ ਵਿੱਚ ਜੋ ਸੂਬੇ ਦੀ ਸਰਕਾਰ, ਪੰਜਾਬ ਸੂਬੇ ਦੀ ਸਰਕਾਰ ਆਮ ਆਦਮੀ ਪਾਰਟੀ ਦੀ, ਜਿਸ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਪਾਰਟੀ ਦੇ ਅ, ਕਹਿ ਸਕਦੇ ਇੱਕ ਤਰ੍ਹਾਂ ਸਟਾਰ ਪ੍ਰਚਾਰਕ ਦੇ ਵਜੋਂ ਵੀ ਪ੍ਰਚਾਰ ਉਹਨਾਂ ਵੱਲੋਂ ਕੀਤਾ ਗਿਆ ਸੀ, ਪਰ ਲੋਕਾਂ ਦਾ ਜੋ ਫਤਵਾ ਹੈ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕਰਕੇ ਕਿਹਾ ਕਿ ਲੋਕਾਂ ਦਾ ਫਤਵਾ ਹੈ ਜੋ ਉਹ ਸਿਰ ਮੱਥੇ ਲੈਂਦੇ ਨੇ, ਕਿਉਂਕਿ ਅ, ਜੋ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੀ ਨਾਰਾਜ਼ਗੀ ਹੈ ਜੋ ਦੇਖਣ ਨੂੰ ਮਿਲੀ, ਕਿਉਂਕਿ ਅ, ਤੇਰਾਂ ਲੋਕ ਸਭਾ ਸੀਟਾਂ ਜਿਨ੍ਹਾਂ ਵਿੱਚੋਂ ਆਮ ਆਦਮੀ ਪਾਰਟੀ ਦੇ ਹਿੱਸੇ ਸਿਰਫ ਤਿੰਨ ਸੀਟਾਂ ਆਈਆਂ ਨੇ। ਇਸ ਦੀ ਵਜ੍ਹਾ ਲੋਕਾਂ ਦੀ ਨਾਰਾਜ਼ਗੀ, ਅ, ਲੋਕ ਕਿੱਥੇ ਨਾਰਾਜ਼ ਹੋਏ ਨੇ, ਕਿੱਥੇ ਆਮ ਆਦਮੀ ਪਾਰਟੀ ਦਾ ਜੋ ਕੰਮ ਘੱਟ ਰਹਿ ਗਿਆ ਵੈ, ਅ, ਸੋ ਸਾਰੀਆਂ ਹੀ ਇਹਨਾਂ ਗੱਲਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਮੰਥਨ ਹੈ ਜ਼ਰੂਰ ਕੀਤਾ ਜਾਵੇਗਾ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੋਸ਼ਲ ਮੀਡੀਆ ਤੇ ਜੋ ਪੋਸਟ ਸਾਂਝੀ ਕੀਤੀ ਸੀ, ਉਸ ਦੇ ਵਿੱਚ ਜ਼ਿਕਰ ਕੀਤਾ ਕਿ ਅ, ਜੋ ਕਮੀਆਂ ਨੇ, ਕਮੀਆਂ ਤੇ ਕੰਮ ਕੀਤਾ ਜਾਵੇਗਾ। ਢਾਈ ਸਾਲ ਸਰਕਾਰ ਦੇ ਬੀਤ ਗਏ ਨੇ, ਢਾਈ ਸਾਲ ਰਹਿ ਗਏ ਨੇ। ਆਉਣ ਵਾਲੇ ਇਹਨਾਂ ਸਮੇਂ ਦੇ ਵਿੱਚ ਸਰਕਾਰ ਦੇ ਜੋ ਵਾਅਦੇ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ। ਜੋ ਪਹਿਲਾਂ ਵਾਅਦੇ ਕੀਤੇ ਸੀ, ਕੁਝ ਕੁ ਪੂਰੇ ਕਰਤੇ ਨੇ, ਕੁਝ ਕੁ ਪੂਰੇ ਕੀਤੇ ਜਾਣਗੇ, ਜਿਸ ਦੇ ਵਿੱਚ ਔਰਤਾਂ ਨੂੰ ਅ, ਜੋ ਗਿਆਰਾਂ ਗਿਆਰਾਂ ਸੌ ਦੇਣ ਦਾ ਵਾਅਦਾ ਸੀ, ਉਹ ਵੀ ਪੂਰਾ ਕੀਤਾ ਜਾਵੇਗਾ। ਸੋ ਗਿਆਰਾਂ ਗਿਆਰਾਂ ਸੌ ਔਰਤਾਂ ਨੂੰ ਜਲਦ ਹੀ ਦੇਣ ਦਾ ਵੀ ਇੱਕ ਤਰ੍ਹਾਂ ਇਸ਼ਾਰਾ ਹੈ ਜੋ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਕਰ ਦਿੱਤਾ ਗਿਆ ਵਾ। ਪੰਜਾਬ ਦੇ ਮੁੱਖ ਮੰਤਰੀ ਦੇ ਵਜੋਂ ਉਹਨਾਂ ਨੇ ਕੰਮਕਾਰ ਵੀ ਸਾਂਭਣਾ ਵਾ। ਪੰਜਾਬ ਦੇ ਕੰਮਕਾਰ ਹੈ ਜੋ ਅ, ਜਲਦ ਹੀ ਸ਼ੁਰੂ ਹੋ ਜਾਵੇਗਾ। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਢਾਈ ਸਾਲ ਦਾ ਸਮੇਂ ਹੈ ਲੋਕਾਂ ਦੀ ਨਾਰਾਜ਼ਗੀ ਨੂੰ ਦੂਰ ਕਰਨ ਦੇ ਲਈ। ਲੋਕ ਕਿੱਥੇ ਨਾਰਾਜ਼ ਹੋਏ, ਲੋਕਾਂ ਦਾ ਫਤਵਾ ਵੈ ਕਿਉਂ ਅ, ਜੋ ਆਮ ਆਦਮੀ ਪਾਰਟੀ ਦੇ ਖਿਲਾਫ ਚਲਾ ਗਿਆ, ਕਿਉਂਕਿ ਮੌਜੂਦਾ ਸਰਕਾਰ ਹੈ, ਭਾਰੀ ਬਹੁਮਤ ਦੇ ਨਾਲ ਜਿੱਤੀ ਹੋਈ ਸਰਕਾਰ ਹੈ, ਔਰ ਉਸ ਤੋਂ ਬਾਅਦ ਲੋਕਾਂ ਦਾ ਇੱਕਦਮ ਇਸ ਤਰੀਕੇ ਦੇ ਨਾਲ ਨਾਰਾਜ਼ ਹੋ ਜਾਣਾ, ਉਸ ਨੂੰ ਸੰਭਾਲਣ ਦੇ ਲਈ ਹੁਣ ਪ੍ਰਯਤਨ ਨੇ, ਕੋਸ਼ਿਸ਼ਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀਆਂ ਜਾਣਗੀਆਂ। ਸੋ ਪਾਰਟੀ ਮੰਥਨ ਕਰੇਗੀ ਇਹਨਾਂ ਸਾਰੀਆਂ ਹੀ ਦਿੱਕਤਾਂ ਦੇ ਉੱਤੇ। ਭਗਵੰਤ ਸਿੰਘ ਮਾਨ ਨੇ ਪੋਸਟ ਸਾਂਝੀ ਕਰਕੇ ਜਾਣਕਾਰੀ ਹੈ ਜੋ ਸਾਰੀ ਦੇ ਦਿੱਤੀ ਹੈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਅ, ਜੋ ਇਸ ਮੰਥਨ ਨੂੰ ਸਾਰੇ ਨੂੰ ਅ, ਜੋ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਪਾਰਟੀ ਨਿਰਾਸ਼ ਲੋਕਾਂ ਨੂੰ ਮਨਾਉਣ ਦੇ ਲਈ ਹੁਣ ਅ, ਜੋ ਪਲੈਨਿੰਗ ਹੈ ਨਵੇਂ ਸਿਰੇ ਤੋਂ ਕਰੇਗੀ, ਅ, ਜੋ ਵਿਆਪਕ ਕੋਸ਼ਿਸ਼ਾਂ ਨੇ ਕੀਤੀਆਂ ਜਾਣਗੀਆਂ, ਕਿਉਂਕਿ ਅ, ਜੋ ਫਤਵਾ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਨਜ਼ਰ ਆਇਆ, ਕਿਉਂਕਿ ਤੇਰਾਂ ਸੀਟਾਂ ਤੇਰਾਂ ਸੀਟਾਂ ਲੋਕ ਸਭਾ ਦੀਆਂ ਪੰਜਾਬ ਦੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸੀਟਾਂ ਹੀ ਸਿਰਫ ਆਮ ਆਦਮੀ ਪਾਰਟੀ ਜਿੱਤ ਸਕੀ। ਸੋ ਬਾਕੀ ਦੀਆਂ ਹੁਣ ਸੀਟਾਂ ਤੇ ਕੰਮ ਕੀਤਾ ਜਾਵੇਗਾ। ਅ, ਜਲਦ ਹੀ ਅਸੈਂਬਲੀ ਇਲੈਕਸ਼ਨਸ ਆਉਣਗੇ, ਢਾਈ ਸਾਲ ਦਾ ਸਮੇਂ ਬਕਾਇਆ ਹੈ। ਇਸ ਸਮੇਂ ਦੌਰਾਨ ਆਮ ਆਦਮੀ ਪਾਰਟੀ ਦੁਆਰਾ ਕੀਤੇ ਗਏ ਵਾਅਦੇ ਨੇ ਜੋ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ, ਔਰ ਪੂਰੇ ਕੀਤੇ ਗਏ ਵਾਅਦਿਆਂ ਦੇ ਨਾਲ ਨਾਲ ਲੋਕਾਂ ਨੂੰ ਅ, ਜੋ ਹੋਰ ਸਹੂਲਤਾਂ ਦਿੱਤੀਆਂ ਜਾਣਗੀਆਂ, ਤਾਂ ਕਿ ਲੋਕ ਹੈ ਜੋ ਅ, ਜੋ ਗੁੱਸਾ ਹੈ ਲੋਕਾਂ ਦਾ, ਉਸ ਨੂੰ ਆਪਣੇ ਉਹ ਹੱਕ ਦੇ ਵਿੱਚ ਕਰ ਸਕਣ, ਲੋਕਾਂ ਦਾ ਗੁੱਸਾ ਹੈ ਸ਼ਾਂਤ ਕਰ ਸਕਣ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ।